ਨਸ਼ਾ, ਕਰਪਸ਼ਨ ਤੇ ਮਾਈਨਿੰਗ ਤੋਂ ਪੰਜਾਬ ਦੇ ਲਈ ਰੈਵਨਿਊ ਜਨਰੇਟ ਕਰਨਾ, ਇਹ ਉਹ ਮੁੱਦੇ ਸਨ ਜਿਸ ਤੇ ਸਰਕਾਰ ਬਣਨ ਤੋਂ ਪਹਿਲਾਂ ਪੰਜਾਬ ਦੀ ਮਾਨ ਸਰਕਾਰ ਨੇ ਫੋਕਸ ਕੀਤਾ ਸੀ। ਲੇਕਿਨ ਵਿਰੋਧੀ ਹੁਣ ਇਸੇ ਨੂੰ ਲੈ ਕੇ ਸਰਕਾਰ ਨੂੰ ਘੇਰ ਰਹੇ ਨੇ। ਆਂਕੜੇ ਦੇ ਸਹਾਇਤਾ ਦੇ ਨਾਲ ਸਰਕਾਰ ਨੂੰ ਤਿੱਖੇ ਸਵਾਲ ਕੀਤੇ ਜਾ ਰਹੇ ਨੇ ਕਿ ਕਿਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਪੰਜਾਬ ਦੇ ਵਿੱਚ ਹਾਲਾਤ ਸਨ, ਲੇਕਿਨ ਜਦੋਂ ਤੋਂ ਦੋ ਸਾਲ ਹੋ ਗਏ ਨੇ ਸਰਕਾਰ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਆਈ ਹੈ, ਉਸ ਤੋਂ ਬਾਅਦ ਕਿਸ ਤਰ੍ਹਾਂ ਮਾਈਨਿੰਗ ਦੀ ਆੜ ਦੇ ਵਿੱਚ ਰੇਤਾ ਦੇ ਰੇਟ ਵਧੇ ਨੇ, ਇਹ ਦਾਅਵਾ ਸ਼੍ਰੋਮਣੀ AkaliDal ਕਰ ਰਿਹਾ ਹੈ। ਕਰਪਸ਼ਨ ਰੇਟ ਵਧੇ ਨੇ, ਇਹ ਵੀ ਦਾਅਵਾ ਸ਼੍ਰੋਮਣੀ AkaliDal ਵੱਲੋਂ ਕੀਤਾ ਜਾ ਰਿਹਾ ਹੈ। ਨਸ਼ੇ ਦਾ ਅੰਕੜਾ ਵੀ ਪੇਸ਼ ਕੀਤਾ ਗਿਆ ਹੈ ਕਿ ਸੰਸਦ ਦੇ ਵਿੱਚ ਇੱਕ ਜੋ ਨਵੀਂ ਰਿਪੋਰਟ ਦੇ ਮੁਤਾਬਕ ਅੰਕੜੇ ਸਾਹਮਣੇ ਆਏ ਨੇ, ਉਹ ਪਿਛਲੇ ਸਾਲਾਂ ਦੇ ਮੁਕਾਬਲੇ ਕਈ ਗੁਣਾ ਜ਼ਿਆਦਾ ਨੇ।
ਜਿਹੜੇ ਕਹਿੰਦੇ ਸੀ ਅਸੀਂ ਸੂਬੇ ਦੀ ਆਮਦਨ ਵਧਾ ਕੇ ਤੇ ਇੰਨੀ ਕਰ ਦਿਆਂਗੇ ਕਿ ਸਾਨੂੰ ਟੈਕਸ ਲਾਉਣ ਦੀ ਕਿਸੇ ਤਰ੍ਹਾਂ ਦੀ ਲੋੜ ਨਹੀਂ ਪੈਣੀ, ਅਸੀਂ ਉਸ ਪੈਸੇ ਨਾਲ ਡਿਵੈਲਪਮੈਂਟ ਕਰਾਂਗੇ। ਕਿੱਡਾ ਵੱਡਾ ਇਹਨਾਂ ਨੇ ਉਸ ਵੇਲੇ ਦਾਅਵਾ ਕੀਤਾ ਸੀ ਕਿ ਅਸੀਂ ਰੇਤਾ ਦੀਆਂ ਖੱਡਾਂ ਦੇ ਵਿੱਚੋਂ ਹੀ ਵੀਹ ਹਜ਼ਾਰ ਕਰੋੜ ਰੁਪਇਆ ਕਮਾ ਲੈਣਾ, ਅਸੀਂ ਪੈਂਤੀ ਹਜ਼ਾਰ ਕਰੋੜ ਤੋਂ ਵੱਧ ਰੁਪਇਆ ਕਰਪਸ਼ਨ ਬੰਦ ਕਰਕੇ ਕਮਾ ਲੈਣਾ। ਪਰ ਅੱਜ ਮੈਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਅੱਜ ਰੇਤਾ ਦੀ ਕਮਾਈ ਕਿੰਨੀ ਹੋਈ ਹੈ ਦੋ ਸਾਲਾਂ ਦੇ ਵਿੱਚ, ਔਰ ਤੁਹਾਡੇ ਲੀਡਰਾਂ ਦੀ ਕਮਾਈ ਰੇਤਾ ਤੋਂ ਦੋ ਸਾਲਾਂ ਦੇ ਵਿੱਚ ਕਿੰਨੀ ਹੋਈ ਹੈ, ਔਰ ਰੇਤਾ ਲੋਕਾਂ ਨੂੰ ਸੱਤ ਸਾਲ ਪਹਿਲਾਂ ਕਿਸ ਰੇਟ ਤੇ ਮਿਲਦੀ ਸੀ ਤੇ ਅੱਜ ਲੋਕਾਂ ਨੂੰ ਰੇਤਾ ਜਿਹੜੀ ਆ ਉਹ ਕਿਸ ਰੇਟ ਤੇ ਮਿਲ ਰਹੀ ਹੈ। ਇਹਦਾ ਜਵਾਬ ਅਸੀਂ ਜਨਤਾ ਦੀ ਕਚਹਿਰੀ ਵਿੱਚ ਦਿਆਂਗੇ ਕਿ ਕਰਪਸ਼ਨ ਦੇ ਰੇਟ ਲੋਕਾਂ ਨੂੰ ਪੁੱਛਾਂਗੇ ਕਿ ਕਰਪਸ਼ਨ ਜਿਹੜੀ ਹੈ ਹਰ ਦਫ਼ਤਰ ਦੇ ਵਿੱਚ ਪਹਿਲਾਂ ਨਾਲੋਂ ਵਧੀ ਹੈ ਕਿ ਘਟੀ ਹੈ। ਅੱਜ ਹਰ ਪੰਜਾਬੀ ਜਾਣਦਾ ਕਿ ਕਰਪਸ਼ਨ ਜਿਹੜੀ ਹੈ ਉਹਦੇ ਰੇਟ ਜਿਹੜੇ ਆ ਪੰਜਾਬ ਦੇ ਵਿੱਚ ਉਹ ਕਈ ਗੁਣਾ ਪਹਿਲਾਂ ਨਾਲੋਂ ਜਿਹੜੇ ਆ ਉਹ ਵੱਧ ਚੁੱਕੇ ਆ। ਇਸ ਕਰਕੇ ਜਿਹੜੇ ਨਸ਼ਿਆਂ ਦੀ ਗੱਲ ਕਰਦੇ ਸੀ, ਬੜੇ ਉਸ ਵੇਲੇ ਝੁਠਲਾ ਕੇ ਅੰਕੜੇ ਪੇਸ਼ ਕਰਕੇ ਤੇ ਬਦਨਾਮ ਕਰਨ ਵਾਸਤੇ ਪੰਜਾਬ ਨੂੰ ਫਿਲਮਾਂ ਬਣਾਉਂਦੇ ਸੀ। ਅੱਜ ਦੇਸ਼ ਦੀ ਪਾਰਲੀਮੈਂਟ ਦਾ ਅੰਕੜਾ ਕਿ ਜਿਹੜੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਤਿੰਨ ਲੱਖ ਬਾਈ ਹਜ਼ਾਰ ਚਾਰ ਸੌ ਸੋਲਾਂ ਜਿਹੜੇ ਆ ਉਹ ਲੋਕੀ ਨਸ਼ਾ ਕਰਦੇ ਸੀ, ਜਿਹੜਾ ਸਰਕਾਰੀ ਅੰਕੜਾ, ਤੇ ਅੱਜ ਵਾਲਾ ਜਿਹੜਾ ਅੰਕੜਾ ਉਹ ਵੀ ਸਰਕਾਰੀ ਆ ਕਿ ਅੱਜ ਚੌਵੀ ਲੱਖ ਉਨਾਸੀ ਹਜ਼ਾਰ ਬੰਦਾ ਅੱਠ ਗੁਣਾ ਹੋ ਗਿਆ। ਕੇਜਰੀਵਾਲ ਸਾਹਿਬ, ਭਗਵੰਤ ਮਾਨ ਜੀ, ਅੱਠ ਗੁਣਾ ਜਿਹੜਾ ਨਸ਼ਾ ਵੱਧ ਗਿਆ ਤੇ ਸਾਢੇ ਤਿੰਨ ਸੌ ਦੇ ਕਰੀਬ ਮੌਤਾਂ ਜਿਹੜੀਆਂ ਨੇ ਉਹ ਤੁਹਾਡੇ ਸਮੇਂ ਦੇ ਵਿੱਚ ਹੋ ਚੁੱਕੀਆਂ, ਥੋੜ੍ਹੇ ਸਮੇਂ ਦੇ ਵਿੱਚ। ਇਸ ਕਰਕੇ ਇਹਦੇ ਵਾਸਤੇ ਹੁਣ ਕੌਣ ਜ਼ਿੰਮੇਵਾਰ ਹੈ?
ਹੁਣ ਕਿਉਂ ਨਹੀਂ ਰੁਕਣੀ ਸਮਗਲਿੰਗ? ਹੁਣ ਤਾਂ ਨਾਲ ਹਥਿਆਰਾਂ ਦੀ ਸਮਗਲਿੰਗ ਵੀ ਸ਼ੁਰੂ ਹੋ ਗਈ, ਨਾਲ ਡਰੋਨ ਵਾਲੀ ਐਕਟੀਵਿਟੀ ਵੀ ਜਿਹੜੀ ਆ ਇੰਨੀ ਵੱਧ ਗਈ। ਤੇ ਕਿੱਥੇ ਗਿਆ ਤੁਹਾਡਾ ਪ੍ਰਸ਼ਾਸਨ, ਕਿੱਥੇ ਗਈ ਤੁਹਾਡੀ ਪੁਲਿਸ? ਅੱਜ ਹਾਈ ਕੋਰਟ ਨੂੰ ਕੋਈ ਦਿਨ ਨਹੀਂ ਜਿੱਦਣ ਸਰਕਾਰ ਨੂੰ ਜਿਹੜੇ ਆ ਉਹ ਸਖਤ ਤਾੜਨਾ ਨਾ ਕਰਨੀ ਪੈਂਦੀ ਹੋਵੇ ਜਾਂ ਸਖਤ ਕਮੈਂਟ ਨਾ ਦੇਣੇ ਪੈਂਦੇ ਹੋਣ ਕਿ ਨਸ਼ਿਆਂ ਦੀ ਹਾਲਤ ਪੰਜਾਬ ਦੇ ਵਿੱਚ ਕੀ ਹੈ, LAW&ORDER ਦੀ ਹਾਲਤ ਪੰਜਾਬ ਦੇ ਵਿੱਚ ਕੀ ਹੈ। ਇਸ ਕਰਕੇ ਇਸ ਵੇਲੇ total law and order system Punjab the collapse ਕਰ ਚੁੱਕਿਆ। ਇਹ ਤੇ ਵੈਸੇ ਸਾਡੇ ਕਹਿਣ ਦੀ ਵੀ ਲੋੜ ਨਹੀਂ, ਇਹ ਤਾਂ ਮਾਨਯੋਗ ਗਵਰਨਰ ਸਾਹਿਬ ਜਿਹੜਾ ਟੂਰ ਕਰਕੇ ਆਏ ਸੀ ਸਰਹੱਦੀ ਜ਼ਿਲ੍ਹਿਆਂ ਦਾ, ਉਹਨਾਂ ਨੇ ਕਹਿਤਾ ਸੀ ਕਿ ਦੁਕਾਨਾਂ ਤੱਕ ਨਸ਼ਾ ਜਿਹੜਾ ਉਹ ਦੁਕਾਨਾਂ ਤੋਂ ਹੀ ਮਿਲਣ ਲੱਗ ਗਿਆ। ਇਸ ਕਰਕੇ ਸਾਡੀ ਤਾਂ ਗੱਲ ਪਿੱਛੇ ਰਹਿ ਜਾਂਦੀ ਹੈ। ਕਰਜ਼ੇ ਦੀ ਗੱਲ ਵੀ ਜਿਹੜੀ ਹੈ ਉਹ ਗਵਰਨਰ ਸਾਹਿਬ ਨੇ ਸਭ ਤੋਂ ਪਹਿਲਾਂ ਰੇਜ਼ ਕਰ ਦਿੱਤੀ ਸੀ। ਸੂਬੇ ਦੇ ਕਨਸਟੀਟਿਊਸ਼ਨਲ ਹੈੱਡ ਜਿਹੜੀਆਂ ਗੱਲਾਂ ਕਹਿ ਚੁੱਕੇ ਆ, ਮੈਂ ਸਮਝਦਾ ਉਹ ਤਾਂ ਮੈਨੂੰ ਵੀ ਕਹਿਣ ਦੀ ਲੋੜ ਨਹੀਂ, ਲੇਕਿਨ ਇਹ ਗੱਲਾਂ ਲੋਕਾਂ ਤੱਕ ਪਹੁੰਚਾਉਣੀਆਂ ਜ਼ਰੂਰੀ ਆ ਔਰ ਇਹ ਅਸੀਂ ਉੱਥੇ ਕਰਾਂਗੇ ਔਰ ਸਾਰਾ ਲੇਖਾ ਜੋਖਾ ਕਰਾਂਗੇ ਕਿ ਇਸ਼ਤਿਹਾਰਾਂ ਦੇ ਉੱਤੇ ਕਿੰਨੇ ਸੌ ਕਰੋੜ ਰੁਪਈਆ ਸਰਕਾਰ ਨੇ ਖਰਚ ਕੀਤਾ ਔਰ ਇਸ਼ਤਿਹਾਰ ਕਿਹੜੀ ਸਟੇਟ 'ਚ ਲੱਗਦੇ ਆ, ਉੱਥੇ ਪੰਜਾਬੀਆਂ ਦਾ ਕੀ ਮਕਸਦ ਹੱਲ ਹੋ ਰਿਹਾ ਕਿ ਸਾਡੇ ਖੂਨ ਪਸੀਨੇ ਦਾ ਪੈਸਾ ਜਿਹੜਾ ਉਹ ਸੈਂਕੜੇ ਕਰੋੜ ਰੁਪਇਆ ਇਸ਼ਤਿਹਾਰਾਂ ਦਾ ਦੂਜੇ ਸੂਬਿਆਂ ਦੇ ਵਿੱਚ ਜਾ ਕੇ ਲੱਗੇ, ਇਹ ਟੋਲਰੇਟ ਜਿਹੜਾ ਇਹ ਨਹੀਂ ਕੀਤਾ ਜਾ ਸਕਦਾ।